ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਘਰ ਪਰਿਵਾਰ ਠੀਕ ਠਾਕ ਬਾਈ ਸਾਰਿਆਂ ਦੇ, ਜਾਨਵਰ ਠੀਕ ਠਾਕ ਵੀਰੇ ਸਾਰਿਆਂ ਦੇ, ਹੋਰ ਵਧੀਆ ਜੀ ਸਾਰੇ। ਲਓ ਜੀ ਬਾਈ, ਪਹੁੰਚੇ ਵੇ ਤੇ ਬਿੰਦੂ ਬਾਈ ਕੋਲ ਅੱਜ। ਬਿੰਦੂ ਬਾਈ ਦੇ ਬਾਈ ਕਰ ਰਹੇ ਹਾਂ ਆਪਾਂ ਖੁੱਡੇ ਤਿਆਰ, ਠੀਕ ਹੈ ਜੀ। ਕੰਮ ਤਕਰੀਬਨ ਆਪਣਾ ਡਨ ਆ, ਹੋਏ ਗਿਆ, ਠੀਕ ਹੈ ਜੀ। ਆਪਾਂ ਤਿੰਨ ਖੁੱਡੇ ਨਵੇਂ ਪਾਏ ਆ ਬਾਈ ਹੋਰ। ਇੱਕ ਬਾਈ ਨੇ ਉਹ ਦੇਖੋ ਸਾਹਮਣੇ ਜਿਹੜਾ ਪੀਲਾ ਖੁੱਡਾ ਪਾਇਆ ਬਾਈ, ਉਹ ਪਹਿਲਾਂ ਬਣਾ ਲਿਆ ਤਾਂ ਪਹਿਲਾਂ ਬਣਾਇਆ ਉਹ, ਉਹਤੇ ਬਾਅਦ ਫਿਰ ਜਿੱਥੇ ਬਾਈ ਹੁਣ ਲੱਗਿਆ ਬਾਈ ਉਹ ਤਿਆਰ ਕਰਿਆ। ਉਹਦੇ ਬਾਅਦ ਦੋ ਬਾਈ ਆ ਹੁਣ ਆਪਾਂ ਤਿਆਰ ਕਰੇ, ਮਤਲਬ ਚਾਰ ਖੁੱਡੇ ਹੋ ਗਏ ਟੋਟਲ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਵੀ ਦਿੰਦਾ ਏ ਕੋਲ ਜਾ ਕੇ, ਠੀਕ ਹੈ ਜੀ। ਕਿਉਂਕਿ ਇੱਧਰ ਬਾਈ ਖੁੱਡੇ ਦੇ ਜਿਹੜੇ ਆਪਾਂ ਚੱਕ ਤੇ ਸਾਰੇ ਹੈ ਨਾ, ਉਹ ਲੱਗੇ ਵੇ ਆ ਕੰਮ ਪਰ ਲਗਾਤਾਰ ਹੌਲੀ ਹੌਲੀ ਚੱਲ ਰਿਹਾ ਕੰਮ, ਕਿਉਂਕਿ ਜਦ ਵੀ ਬਾਈ ਟਾਈਮ ਹੁੰਦਾ ਏ ਬਾਈ ਵੀ ਕੰਮ 'ਤੇ ਜਾਂਦਾ ਏ, ਠੀਕ ਹੈ ਜੀ। ਹੁਣ ਬਾਜ਼ੀਆਂ ਦਾ ਵੀ ਟਾਈਮ ਆ ਗਿਆ, ਤੁਹਾਨੂੰ ਪਤਾ ਏ ਵੀ ਟਾਈਮ ਵੀ ਨਹੀਂ ਲੱਗਦਾ ਹੈਗਾ। ਹੁਣ ਥੋੜ੍ਹਾ ਥੋੜ੍ਹਾ ਜਿੰਨਾ ਜਿੰਨਾ ਕੁ ਕੰਮ ਹੁੰਦਾ ਏ ਉਨਾ ਉਨਾ ਕੁ ਕਰੀ ਜਾਂਦੇ ਆਪਾਂ। ਪਹਿਲਾਂ ਮੈਂ ਤੁਹਾਨੂੰ ਦਿਖਾਉਂਦਾ ਇੱਧਰੋਂ ਹੈ ਨਾ। ਇਹ ਦੇਖੋ ਬਾਈ, ਇਹ ਆਪਾਂ ਨੇ ਕਾਹ ਬਣਾਇਆ ਖੁੱਡਾ, ਠੀਕ ਹੈ ਜੀ। ਅੰਦਰ ਆਪਾਂ ਨੇ ਪਾਤੀਆਂ, ਹੁਣ ਹਨੇਰਾ ਏ ਤੁਹਾਨੂੰ ਦਿਖਣਾ ਨਹੀਂ ਹੈਗਾ, ਬਾਲੇ ਪਾਤੇ ਬਾਈ। ਬਾਲੇ ਪਾ ਕੇ ਨਾ ਟੀਨਾ ਪਾ ਕੇ ਐਨ ਪੱਕਾ ਕੰਮ ਕਰਿਆ ਬਾਈ, ਵਧੀਆ ਐਨ। ਆਹ ਜਾਲੀ ਲਾਤੀ ਵੀ ਚਲੋ ਹਵਾ ਕ੍ਰੋਸਿੰਗ ਹੋਈ ਜਾਊਗੀ। ਬਾਕੀ ਬਾਈ ਅੰਦਰ ਪਲਾਸਟਰ ਕਰਨੇ ਨੂੰ ਹਲੇ ਰਹਿੰਦਾ ਏ, ਠੀਕ ਆ। ਇੱਕ ਇਹ ਹੋ ਗਿਆ, ਲਓ ਜੀ ਨੰਬਰ ਦੋ ਇਹ ਹੋ ਗਿਆ। ਇਹਨੂੰ ਆਪਾਂ ਨੇ ਲਾਤੀ ਬੜੀ ਟਾਕੀ ਬਾਈ ਸ਼ੀਸ਼ੇ ਵਾਲੀ। ਦੇਖਾਂਗੇ ਜੇ ਕੱਢਣਾ ਹੋਇਆ, ਜਿੱਦਾਂ ਵੀ ਸ਼ੀਸ਼ਾ ਕੱਢਣਾ ਪਿਆ ਲੋਡ ਕੱਢ ਦਾਂਗੇ, ਨਹੀਂ ਤਾਂ ਫਿਰ ਜਾਲੀ ਲਾ ਦਾਂਗੇ, ਠੀਕ ਆ। ਆਹ ਦੇਖੋ, ਆਹ ਜਾਲੀ ਕ੍ਰੋਸਿੰਗ ਵਾਲੀ, ਆਹ ਬਾਲੇ ਪਏ ਵੇ ਆ। ਇਹ ਬਾਲਿਆਂ ਨੂੰ ਐਨ ਚੰਗੀ ਤਰ੍ਹਾਂ ਦੁਪਹਿਰੇ ਬਾਈ ਅਸੀਂ ਰੰਗ ਰੁੰਗ ਕਰਿਆ ਪੂਰਾ, ਬਾਲਿਆਂ ਨੂੰ ਟੀਨਾਂ ਨੂੰ ਰੰਗ ਕਰਕੇ ਐਨ ਫਿਰ ਫਿੱਟ ਕਰੀਆਂ ਬਾਈ ਇਹ ਚੀਜ਼ਾਂ, ਠੀਕ ਹੈ ਜੀ। ਇਹ ਹੋ ਗਿਆ ਦੂਆ। ਹੁਣ ਆਉਂਦੇ ਆ ਇੱਧਰ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ ਜੀ?
ਭਾਈ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਐਨ ਵਧੀਆ ਵੀਰੇ, ਵਧੀਆ।
ਹੋ ਗਈ ਖੁੱਡਿਆਂ ਦੀ ਚੱਲ ਰਹੀ ਤਿਆਰੀ ਪੂਰੀ?
ਹੋਰ ਕੇ ਯਾਰ ਵੀਰੇ, ਮੈਂ ਲੱਗਦੀ ਬਾਜੀਆਂ ਦੇ ਪੈਣੀ, ਉਹ ਆਪਣਾ ਧੂੰਆਂ ਨਿਕਲ ਜਾਣਾ।
ਹਾਂ ਠੀਕ ਆ ਠੀਕ ਆ। ਇਹ ਬਾਈ ਆਏ ਆ ਖੁੱਡੇ ਜ਼ਰੂਰੀ ਤੇ ਯਾਰ, ਇਹ ਬਹੁਤ ਜ਼ਰੂਰੀ ਤੇ ਹੈ ਨਾ।
ਧੂੰਆਂ। ਹਾਂ ਯਾਰ, ਇਹ ਜ਼ਰੂਰੀ ਹੈ। ਖੁੱਡੇ ਪੈਣਾ ਮੇਰੇ ਉੱਥੇ ਦੇ ਯਾਰ, ਇੱਕ ਖੁੱਡਾ ਉੱਥੇ ਦਾ, ਇੱਕ ਇੱਥੇ ਦਾ।
ਹਾਂ, ਉੱਧਰ ਇੱਕ ਖੁੱਡਾ ਉੱਧਰ ਦਾ, ਇੱਕ ਖੁੱਡਾ ਇੱਧਰ ਦਾ ਬਾਈ,
ਫਿਰ ਹੁਣ ਆਪਾਂ ਨੇ ਆਪਣੀ ਜਗ੍ਹਾ ਬਣਾ ਲਈ, ਲੈਂਟਰ ਪਾ ਲਿਆ, ਇਹ ਜਗ੍ਹਾ ਕਿਸੇ ਹੋਰ ਦੀ ਤਾਈ ਜਗ੍ਹਾ ਤੀ ਇਹ।
ਠੀਕ ਆ।
ਫਿਰ ਆਹ ਇਤਰਾਜ਼ ਕਰਦੇ ਯਾਰ, ਹੁਣ ਤਾਂ ਪਤਾ ਯਾਰ ਦੋਸਤ ਆਉਂਦੇ ਰਹਿੰਦੇ ਆਲੇ ਪਾਸੇ।
ਹੂੰ, ਨਹੀਂ ਨਹੀਂ ਠੀਕ ਆ, ਚਲੋ ਆਪਣੇ ਉਹਦੇ ਪਰ ਹੁਣ ਟੈਨਸ਼ਨ ਨਹੀਂ ਕੋਈ ਮਤਲਬ।
ਇੱਕ ਹੁਣ ਇਹ ਸਾਡੇ ਖੁੱਡੇ ਆਪਾਂ ਤਾਂ ਪਾਏ, ਜਿਹੜੇ ਆਪਣਾ ਕਬੂਤਰ ਫੰਗ ਤਾਂ ਕੱਟ ਦਿੰਦੇ ਆ, ਉਹ ਲੜਾਈ ਦਾ ਘਰ ਹੋ ਜਾਂਦਾ, ਉਹ ਉੜ ਕੇ ਪਤੰਦਰ ਹੋਰ ਤੇ ਪਾਸੇ ਚਲ ਜਾਂਦੇ ਆ, ਠੀਕ ਨੀ?
ਹੂੰ ਹਾਂ, ਸਹੀ ਗੱਲ ਆ।
ਫਿਰ ਅਗਲੇ ਲੜਦੇ ਯਾਰ ਆਪਣੇ ਦੇ।
ਹਾਂ, ਨਹੀਂ ਨਹੀਂ ਚਲੋ ਹਰੇਕ ਦਾ ਆਪਣਾ ਆਪਣਾ ਬਾਈ ਹੁੰਦਾ ਹਿਸਾਬ ਕਿਤਾਬ ਜੋ ਵੀ ਆ, ਤਾਂ ਚਾਹੀਦਾ ਵੀ ਨਹੀਂ ਹੈਗਾ ਹੈ ਨਾ।
ਹਾਂ, ਲੜਾਈ ਸ਼ੁਰੂ ਬਾਈ ਕਬੂਤਰਾਂ ਦੀ ਪੜੋਸੀਆਂ ਦੇ ਇੱਥੇ ਹੀ ਸ਼ੁਰੂ ਹੁੰਦੀ ਆ, ਹੁੰਦੀ ਆ ਵੀ ਫੰਗ ਮੇਰੇ ਕੋਠੇ ਪਰ ਆ ਗਏ, ਮਾੜਾ ਮੋਟਾ ਰੜਕਾ ਮਾਰਿਆ, ਗਰਦਾ ਚਲੇ ਜਾਂਦਾ, ਬਿੱਠਾ ਚਲੇ ਜਾਂਦੀ ਉੱਧਰ, ਠੀਕ ਨੀ?
ਹੂੰ ਹਾਂ ਹਾਂ ਹਾਂ, ਸਹੀ ਗੱਲ ਆ।
ਜਾਨਵਰ ਚੁਗਣ ਚਗਲ ਚਲੇ ਜਾਂਦਾ ਉੱਧਰ। ਉਤਾਰ ਕੇ ਫਿਰ ਬਾਈ ਆਪਣੇ ਆਪਣੇ ਹੁਣ ਆਪਣਾ ਮਕਾਨ ਪਾਇਆ ਆਪਣੇ ਕੋਠੇ ਪਰ, ਫਿਰ ਜੰਗਲਾ ਜੁੰਗਲਾ ਕਰਕੇ ਤਾਂ ਬਾਈ ਸੈੱਟ ਕਰਕੇ ਰੱਖਣੇ ਆਪਾਂ ਨੇ ਹੁਣ।
ਹੂੰ ਠੀਕ ਆ। ਲਓ ਜੀ ਬਾਈ, ਹੁਣ ਪਲਾਸਟਰ ਦਾ ਕੰਮ ਚੱਲਦਾ ਹੈ ਤੁਹਾਡੇ ਸਾਹਮਣੇ, ਆਪਾਂ ਕਾਂਡੀ ਪਲਾਸਟਰ ਕਰ ਦੇਣਾ। ਇੱਧਰ ਤਾਂ ਚਲੋ ਜਾਨਵਰ ਛੱਡੇ ਵੇ ਬਾਈ, ਠੀਕ ਆ ਜੀ। ਇੱਕ ਖੁੱਡਾ ਇਹ ਹੋ ਗਿਆ, ਇਹ ਦੋ ਆਪਾਂ ਨੇ ਜੋੜਿਆਂ ਵਾਲੇ ਰੱਖ ਲੈਣੇ ਹੁਣ, ਇੱਕ ਤੀਆ ਆਪਣਾ ਇਹ, ਠੀਕ ਆ।
ਇੱਧਰ ਆਹ ਦੋ ਜੋੜਿਆਂ ਵਾਲੇ ਬਾਈ,
ਇਹ ਵੀ ਜੋੜਿਆਂ ਵਾਲਾ ਹੀ ਆ ਆਪਣਾ।
ਠੀਕ ਆ ਜੀ। ਇਹ ਆਪਾਂ ਨੇ ਪੁਰਾਣਾ ਪਾਇਆ ਪਤਾ, ਇਹ ਜਾਣੀ ਕਿ ਤਿੰਨ ਹੁਣ ਨਵੇਂ ਹੋ ਗਏ, ਠੀਕ ਹੈ। ਇਹ ਪਹਿਲਾਂ ਪਾ ਲਿਆ ਤਾਂ ਇੱਧਰ ਜੋੜੇ ਕਰ ਦੇਣੇ ਦੋ 'ਚ, ਫਿਰ ਉੱਧਰ 'ਚ ਕਬੂਤਰੀਆਂ ਕਬੂਤਰ, ਠੀਕ ਹੈ ਜੀ। ਚਾਰ ਖੁੱਡੇ ਹੋ ਗਏ ਕੰਪਲੀਟ। ਬਾਕੀ ਪਿੱਛੇ ਵੀ ਬਾਈ ਹੁਣ ਕਾਂਡੀ ਪਲਾਸਟਰ ਕਰਕੇ ਆਏ ਆ, ਮੈਂ ਤੁਹਾਨੂੰ ਇੱਕ ਝਲਕ ਜੀ ਮਰਾ ਦਿੰਦਾ ਏ, ਠੀਕ ਆ। ਆਹ ਦੇਖੋ, ਹਾਂ ਇੱਧਰੋਂ ਇਹ ਸਾਰਾ ਹੁਣ ਬਾਈ ਆਪਾਂ ਨੇ ਕਾਂਡੀ ਪਲਾਸਟਰ ਕਰਿਆ ਏ, ਇੱਧਰ ਕੰਪਲੀਟ ਹੋ ਗਿਆ, ਇੱਧਰ ਡਨ ਹੋ ਗਿਆ ਸਾਰਾ। ਇਹ ਵਾਲੀ ਕੰਧ ਹੋ ਗਈ, ਇੱਕ ਪਿੱਛੇ ਵਾਲੀ ਕੰਧ, ਇਹ ਡਨ ਹੋ ਗਈ। ਹੁਣ ਰਹਿ ਗਿਆ ਆਪਣਾ ਫਰੰਟ ਦਾ ਕੰਮ, ਜਿਹੜਾ ਆਹ ਮਾੜਾ ਮਾੜਾ ਰਹਿੰਦਾ ਏ। ਹੁਣ ਉੱਪਰ ਆਹ ਰਹਿ ਗਿਆ ਥੋੜ੍ਹਾ ਜਿਹਾ, ਹੈ ਨਾ, ਫਿਰ ਇਹ ਰਹਿ ਗਿਆ, ਬਾਕੀ ਵਿੱਚ ਰਹਿ ਗਿਆ। ਫਿਰ ਜ਼ਿਆਦਾ ਹੋ ਗਿਆ ਬਾਈ, ਫਿਰ ਇਹਨੂੰ ਪੁੱਟੀ ਪੱਟੀ ਕਰਕੇ ਐਨ ਰੰਗ ਰੁੰਗ ਕਰਨਾ ਜਿੱਦਾਂ ਵੀ ਤੁਹਾਨੂੰ ਸਾਰਾ ਫਿਰ ਨਾਲ ਦੀ ਨਾਲ ਦੱਸ ਦਿਖਾਈ ਜਾਵਾਂਗੇ, ਹੈ ਨਾ, ਜਿੱਦਾਂ ਵੀ ਕਰਿਆ, ਹੈ ਨਾ। ਐਨ ਜਾਂ ਕੰਪਲੀਟ ਹੋ ਗਏ ਫਿਰ ਦੇਖਿਓ ਤੁਸੀਂ ਗੱਲਬਾਤ ਬਣਦੀ ਐਨ ਪੂਰੀ ਐਂਡ। ਯਾਰ ਪੇਂਟਰ ਦਾ ਬਾਈ ਹੈਗਾ ਹੀ ਆ, ਰੰਗ ਉਹਨੇ ਆਪੇ ਕਰ ਦੇਣਾ ਕਿ ਨਹੀਂ ਬਾਈ?
ਨਾ ਰੰਗ ਦਾ ਬਾਈ ਵਾਧੂ ਕਰ ਦੇਣਾ ਆਪਾਂ ਨੇ।
ਹਾਂ, ਰੰਗ ਵਧੀਆ ਕਰਾਂਗੇ ਐਨ, ਕੋਸ਼ਿਸ਼ ਆਪਣੀ ਇਹੀ ਆ ਵੀ ਚਲੋ ਮਾੜਾ ਮੋਟਾ ਤੁਹਾਨੂੰ ਵੀ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਬਾਈ ਆਪਾਂ, ਹੈ ਨਾ, ਜਿੰਨਾ ਕੁ ਵੀ ਆਪਾਂ ਕੰਮ ਕਰਦੇ ਹਾਂ।
ਆਪਾਂ ਨੇ ਬਾਈ ਯਾਰ ਜਿੱਤ ਹਾਰ ਮੈਟਰ ਨਹੀਂ ਰੱਖਣਾ ਹੈਗਾ, ਆਪਣਾ ਸ਼ੌਂਕ ਪੁਗਾਉਣਾ।
ਹਾਂ, ਸ਼ੌਂਕ ਸ਼ੌਂਕ
ਜਿੱਤ ਕੇ ਤਾਂ ਵੀ ਠੀਕ ਆ, ਹਾਰ ਕੇ ਤਾਂ ਵੀ ਠੀਕ ਆ ਆਪਣਾ।
ਚਲੋ ਉਹ ਤਾਂ ਕਿਸਮਤ ਦੀਆਂ ਗੱਲਾਂ ਹਨਾ।
ਹਾਂ ਵੀ ਜਿੱਤ ਕੇ ਮਰਦੇ ਨੀ, ਆਪਾਂ ਸ਼ੌਂਕ ਰੱਖਣਾ ਬਸ ਆਪਣਾ।
ਹਾਂ, ਨਾ ਨਾ ਬਹੁਤ ਵਧੀਆ ਗੱਲ ਆ ਬਾਈ। ਠੀਕ ਆ ਜੀ, ਬਜੇ ਪਾਏ ਵੇ ਤੇ ਬਾਈ ਜਾਲ 'ਚ, ਤਾਂ ਕਿ ਇੱਧਰ ਹੁਣ ਖੁੱਡੇ ਦਾ ਕੰਮ ਚੱਲਦਾ ਤਾਂ ਹੁਣ ਤਾਂ ਥੋੜ੍ਹਾ ਲੇਟ ਹੋ ਗਏ ਅੱਜ, ਤਾਂ ਇਸ ਤਰੀਆਂ ਲੱਗੀਆਂ ਵੀਆਂ, ਬਾਕੀ ਚੱਲ ਰਿਹਾ ਕੰਮ ਨਾ।
ਕਰਨੀ ਓਏ ਕਰਨੀ।
ਚਲੋ ਇੰਨੀ ਕੁ ਆਪਾਂ ਨੇ ਬਾਈ ਅਪਡੇਟ ਦੇਣੀ ਸੀ ਤੁਹਾਨੂੰ, ਠੀਕ ਆ ਜੀ।
ਹਾਂਜੀ,
ਬਾਕੀ ਹੁਣ
ਇੱਕ ਇੱਕ ਬੱਚੇ ਇੱਕ ਬੱਚਾ ਦਿਖਾਣੀ ਬਾਈ ਤੇਰੇ ਆਪਣੇ ਜਿਹੜੇ ਸਬਸਕ੍ਰਾਈਬਰ ਆ ਬੰਦੇ, ਅੱਧਿਆਂ ਨੂੰ ਲਾਲ ਲਾਲ ਡੱਬੇ ਡੱਬੇ ਬੱਚੇ ਪਸੰਦ ਨਹੀਂ ਹੈਗੇ, ਉਹਨਾਂ ਆਪਾਂ ਬੱਚੇ ਦਿਖਾਉਂਦੇ ਆ।
ਹਾਂਜੀ ਹੈਗੇ ਆ ਬਾਈ, ਹੈਗੇ ਆ। ਠੀਕ ਆ, ਲੈ ਕਰਾ ਦਿੰਨੇ ਬਾਈ ਸ਼ੌਂਕ ਥੋੜ੍ਹਾ ਜਿਹਾ।
ਕਾਹਨੀ ਰਾਈ ਪੁੱਤ ਓਏ
ਆਈ ਆ ਮਾੜਾ ਜਿਹਾ ਫਿਰ ਮੁੰਡਿਆ ਕਰਾਈਏ ਬਾਈ ਤੁਹਾਨੂੰ ਨਾ। ਆਪਣੇ ਕੋਲ ਇੱਕ ਭਰਾ ਏ ਆਪਣਾ, ਇੱਕ ਦੋ ਭਰਾ ਹੈਗੇ ਆ, ਉਹਨਾਂ ਨੂੰ ਬਾਈ ਬਹੁਤ ਪਸੰਦ ਆ ਹਰੇ ਜੇ, ਜਿਹਨੂੰ ਉਹ ਹਰੇ ਜੇ ਕਹਿੰਦੇ ਆ, ਲਾਲ ਡੱਬੇ ਜੇ ਕਹਿ ਦਿੰਦੇ ਆ, ਉਹਨਾਂ ਨੂੰ ਬੜੇ ਪਸੰਦ ਆ ਉਹ।
ਆ ਲਾਲ
ਤਾਂ ਕਰਕੇ ਆਪਾਂ ਛੋਟੇ ਆ ਬੱਚੇ ਹਲੇ ਬਾਈ, ਹਾਂ ਦੇਣੇ ਵਾਲੇ ਹੈ ਨਹੀਂ ਉਹ, ਬਸ ਸ਼ੌਂਕ ਕਰਾ ਦੇਣਾ ਤੁਹਾਨੂੰ ਆਪਾਂ ਨੇ, ਠੀਕ ਆ ਜੀ।
ਦੇਣੇ ਨਹੀਂ ਪਰ ਉਹ ਸ਼ੌਂਕ ਕਰਾ।
ਹੁਣ ਤੁਹਾਨੂੰ ਕਰਾਉਂਦੇ ਆ ਸ਼ੌਂਕ ਉਹਨਾਂ ਦਾ। ਹਾਂ, ਮੁੰਡਾ ਜਾਲ 'ਚ ਪਾਉਣ ਲੱਗਿਆ। ਹਾਂਜੀ ਹਾਂਜੀ ਬਾਈ, ਕਿਆ ਕਹਿੰਦੇ?
ਓਏ ਆਪਾਂ ਨੇ ਇਹ ਬਸ ਗਾਹਾਂ ਨਸਲ ਨੂੰ ਰੱਖ ਲੈਣੇ ਯਾਰ, ਜਿਹੜੇ ਹੁਣ ਆਪਣੇ ਦੂਏ ਵਿਕ ਗਏ ਯਾਰ, ਠੀਕ ਨਹੀਂ?
ਠੀਕ ਆ ਠੀਕ ਆ ਠੀਕ ਆ, ਹਾਂ
ਹੁਣ ਆਪਾਂ ਕਾਹਨੂੰ ਆਪਣੇ ਵੇਚਣੇ ਇਹ, ਹੁਣ ਜੋੜੀਆਂ ਤੋੜੀਆਂ ਜਾ ਕੇ ਪੰਜਵੇਂ ਛੇਵੇਂ ਮਹੀਨੇ ਜੋੜੀ ਲਾਉਣੀ ਹੋਣੀ, ਦੁਬਾਰਾ ਲੱਗਣੀ ਆ, ਤਾਂ ਫਿਰ ਦੇਖ ਹੋਣਾ ਮੂੰਹ ਡੱਬੇ ਡੁੱਬਿਆਂ ਦਾ ਤਾਂ।
ਠੀਕ ਆ। ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹੁਣ ਆਪਾਂ ਨੇ ਇਹਨਾਂ ਨੂੰ ਰੱਖ ਲੈਣਾ।
ਇਹ ਤਾਂ ਬਾਈ ਆਪਾਂ ਨੇ ਹੁਣ ਸਾਨੂੰ ਤੁਹਾਡੇ ਉਹਦੇ ਨਾਲ ਸ਼ੌਂਕ ਨੂੰ ਇਹ ਰੱਖ ਲਏ ਬਜੇ ਜਿਹੜੇ ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾ ਦੇਣਾ ਇਹਨਾਂ ਦਾ, ਕਿਉਂਕਿ ਆਏ ਆ ਬਾਈ ਹੁਣ ਉਹ ਜੇ ਆਪਾਂ ਵੀ ਜ਼ਿਆਦਾ ਬਚੇ ਲੈ ਲੈਂਦੇ ਆ। ਹੁਣ ਜਿਹੜੇ ਭਰਾ ਆਪਣੇ ਨਾਲ ਜੁੜੇ ਵੇ ਹੁੰਦੇ ਆ, ਚਲੋ ਕੋਈ ਵੀਰ ਆਪਣੇ ਤੇ ਮੰਗ ਲੈਂਦਾ ਆ, ਦੇ ਦਿੰਦੇ ਆ, ਫਿਰ ਆਪਾਂ ਉਹਨੂੰ ਮਨਾ ਨਹੀਂ ਕਰੀਦਾ, ਹਨਾ। ਆਹ ਦੇਖੋ ਲੈ ਬਾਈ, ਇਹਨੂੰ ਕਹਿੰਦਾ ਇੱਕ ਬਾਈ ਹਰੇ ਹਰੇ ਕਹਿੰਦਾ ਹੁੰਦਾ ਉਹ ਹਰੇ,
ਉਹ ਨੀਲੇ ਨੂੰ ਕਹਿੰਦਾ ਹੁੰਦਾ ਬਾਈ ਇਹ ਲਾਲ ਆ ਗੂੜੇ।
ਨਹੀਂ ਉਹ ਲਾਲ ਹਰੇ ਜੇ ਕਹਿੰਦਾ ਹੁੰਦਾ ਇੱਦਾਂ ਦੇ।
ਅੱਛਾ ਅੱਛਾ, ਫੋਟੋ ਵਧੀਆ ਆਉਂਦੀ ਹੈ ਕਲੀਅਰ?
ਆਹ ਦੇਖੋ ਬਾਈ, ਹਾਂ ਐਨ ਸੋਹਣੇ ਲੱਗਦੇ ਲੈ ਇਹ। ਆਹ ਦੇਖੋ ਇਹ, ਹਾਂ ਇਹਦੀਆਂ ਬਾਈ ਆਹ ਦੇਖੋ, ਇਹਦੀਆਂ ਕੰਨੀਆਂ ਦੇਖੋ ਤੁਸੀਂ, ਇਹ ਆਹ ਦੇਖੋ, ਇਹ ਚਿੱਟੀਆਂ ਕੰਨੀਆਂ ਹਨਾ, ਵਿੱਚ ਪੂੰਛ ਦੇ ਵੀ ਚਿੱਟੇ ਫੰਗ ਆ।
ਇਹ ਚਿੱਟੀਆਂ ਕਰਨੀਆਂ ਬਾਈ, ਵਿੱਚ ਪੂੰਛ ਵਿੱਚ ਚਿੱਟਾ ਫੰਗ ਆ।
ਹੁਣ ਨਿਕਲ ਗਿਆ, ਖੁੱਲ੍ਹਾ ਹੀ ਰਹਿ ਗਿਆ।
ਖੁੱਲ੍ਹਾ ਛੱਡਤਾ, ਚੱਲ ਕੋਈ ਨਹੀਂ ਕੋਈ ਨਹੀਂ ਆ ਜਾਣਾ।
ਆਜੋ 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 ਆਜੋ।
ਤੇ ਆਹ ਦੇਖੋ ਬਾਈ, ਆਹ ਸਾਰਾ ਹੀ ਸੁਰਖ ਲਾਲ ਪਿਆ, ਇਹਨੂੰ ਛੱਡ ਦੇ ਬਾਈ ਇੱਕ ਨੂੰ।
ਠੀਕ ਆ। ਇਹਦੀਆਂ ਕੰਨੀਆਂ ਦੇਖੋ ਤੁਸੀਂ, ਆਹ ਦੇਖੋ, ਇਹ ਲਾਲੇ ਆ, ਇਹ ਇਹਨੂੰ ਲਾਲ ਕਹਿ ਦਿੰਦੇ ਆ ਆਪਾਂ। ਹਰਾ ਜਿਹਾ ਬਾਈ ਉਹ ਹਰਾ ਕਹਿੰਦਾ ਹੁੰਦਾ ਇਹਨੂੰ, ਹਰੇ ਰੰਗ ਦਾ।
ਅੱਛਾ,
ਹਾਂ, ਹਰਾ ਕਹਿੰਦਾ ਹੁੰਦਾ ਆਹ।
ਇੱਕ ਡੱਬਾ ਪ੍ਰਮੋਦ ਦਿਖਾ ਦੀ, ਇੱਕ ਪਾਸੇ ਡੱਬਾ ਉਹਦੇ।
ਹਾਂ, ਆਹ ਦੇਖੋ ਬਾਈ, ਇਹ ਬਚੇ ਆ ਬਾਈ ਇਹ ਹੁਣ ਦੇ। ਠੀਕ ਹੈ ਜੀ, ਇਹ ਹੁਣ ਦੇ ਆ ਨਾ ਬਾਈ ਇਹ।
ਹਾਂ ਬਾਈ, ਹੁਣ ਤਾਂ ਹੀ ਆ, ਹੁਣ ਨਿਕਲ ਗਈ ਬਸ ਬਾਈ।
ਹਾਂ, ਚੀਂ ਚੀਂ ਜੀ ਕਰਦੇ ਆ ਇਹ, ਛੋਟੇ ਛੋਟੇ ਪੱਠੇ ਬਚੇ ਹੀ ਆ ਹਲੇ।
ਲੱਠ ਝੋਲੀ ਦੇ ਤੇ ਮੈਂ ਕਿਹਾ ਚੱਲ ਗਾਹਾਂ
ਅੱਛਾ, ਚੱਲ ਪਲ ਗਏ ਹੁਣ, ਵਧੀਆ, ਹੁਣ ਤਾਂ ਪਲ ਗਏ।
ਨਸਲ ਨੂੰ ਰੋਕ ਲੈ ਆਪਾਂ ਨੇ ਇਹ।
ਹਾਂ, ਆਹ ਦੇਖੋ ਬਾਈ ਪਰਮੌਜ ਇਹ।
ਇਹ ਨਹੀਂ, ਹਾਂ, ਇਹਦੇ ਇੱਕ ਸਾਈਡ ਬਾਈ ਕਬੂਤਰ ਪਗਿਆ ਇਹ, ਇੱਕ ਸਾਈਡ ਤੇ ਡੱਬ ਬਣ ਗਿਆ, ਇੱਕ ਸਾਈਡ ਤੇ ਕਬੂਤਰੀ ਵਗਿਆ ਇਹ।
ਹੈਂ, ਅੱਛਾ ਅੱਛਾ।
ਕਬੂਤਰੀ ਮੰਗਣਾ ਪਰਮੌਜ ਆ ਇਹ।
ਆਹ ਦੇਖੋ ਬਾਈ ਡੱਕੇ ਇਹਦੇ ਪੈਰਾਂ ਪਰ, ਪੂਰਾ ਫੁੱਲ ਪਰਮੌਜ ਆ ਇਹ। ਸ਼ਾਖ ਅੱਖਾਂ ਵੀ ਕਾਲੀਆਂ ਪਈਆਂ ਇਹਦੀਆਂ ਨਾ, ਹਲੇ ਬਦਲੂਗਾ ਅੱਖਾਂ ਬਾਈ, ਹਲੇ ਛੋਟਾ ਬੱਚਾ ਹੀ ਆ ਬਾਈ ਇਹ।
ਹਾਂ ਹਾਂ ਬਾਈ, ਇਹ ਛੋਟਾ ਬੱਚਾ ਹੈ ਤਾਂ।
ਦੇਖੋ ਪਰਮੌਜ ਆ, ਕਿੰਨਾ ਸੋਹਣਾ ਲੱਗਦਾ ਹਨਾ।
ਹਾਂ, ਇੱਕ ਡੱਬ ਬਣ ਗਿਆ ਪਿੱਠ ਪਰ।
ਹਾਂ, ਵੇਟ ਵੱਡਾ ਬਣ ਗਿਆ ਨਾ। ਠੀਕ ਹੈ, ਠੀਕ ਹੈ, ਠੀਕ ਹੈ, ਬਹੁਤ ਸੋਹਣਾ ਬੱਚਾ ਬਾਈ ਇਹ। ਇਹ ਆਪਾਂ ਨੂੰ ਬਾਈ ਤੁਹਾਨੂੰ ਸ਼ੌਂਕ ਨੂੰ ਇਹ ਦਿਖਾਏ ਤੇ ਮੈਂ ਕਿਹਾ ਚਲੋ ਨਾਲੇ ਥੋੜ੍ਹੀ ਜਿਹੀ ਵੀਡੀਓ ਬਣ ਜੂਗੀ ਹੈ ਨਾ, ਤਾਂ ਕਰਕੇ ਅਪਡੇਟ ਜੀ ਦਿੰਦੇ ਆ।
ਹਾਂ
ਬਾਕੀ ਮਿਲਾਂਗੇ ਬਾਈ ਬਾਜੀ ਵਿੱਚ ਹੁਣ ਬਹੁਤ ਜਲਦ, ਆਪਾਂ ਥੋੜ੍ਹਾ ਜਿਹਾ ਕਰ ਰਹੇ ਤਿਆਰੀ, ਕੋਸ਼ਿਸ਼ ਆ।
ਬਾਈ, ਘਟੌਰ ਜਾਵਾਂਗੇ, ਉੱਥੇ ਵੀਡੀਓ ਬਣਾਵਾਂਗੇ ਘਟੌਰ ਤੇ।
ਹਾਂ, ਹੁਣ ਘਟੌਰ ਬਾਜੀ ਆਉਣੀ ਆ, ਬਾਕੀ ਕੋਸ਼ਿਸ਼ ਤਾਂ ਪੂਰੀ ਬਾਈ ਜਾਣ ਦੀ ਵੀ ਕਰ ਦੇਣੀ ਆਪਾਂ ਨੇ ਸਟਾਰਟਿੰਗ ਹੁਣ ਦੋ ਚਾਰ ਦਿਨ ਦੇ ਵਿੱਚ ਵਿੱਚ ਬਾਜੀਆਂ ਦੀ। ਹੁਣ ਲੱਗ ਜਾਣੀਆਂ ਛੱਡਣ ਆਪਾਂ ਨੇ ਜੀ, ਕੋਈ ਜਿਹੜੇ ਬੱਚੇ ਬੁੱਚੇ ਆਪਾਂ ਕੋਲ ਤਿਆਰ ਆ ਬਾਈ ਦੋ ਚਾਰ ਹਨਾ ਬੱਚੇ, ਮੈਂ ਕਿਹਾ ਚਲੋ ਛੱਡ ਲਾਂਗੇ, ਨਾਲੇ ਸ਼ੌਂਕ ਜਿਹਾ ਪੂਰਾ ਹੋ ਜੂ, ਤਾਂ ਕਰਕੇ ਵੀ ਤਿਆਰ ਆ ਬੱਚੇ। ਬਾਕੀ ਬਾਈ ਵੀਡੀਓ
ਇੱਕ ਇੱਕ ਕਰਨੇ ਕਹਿੰਦਾ ਕਹਿੰਦਾ ਇੱਕ ਤਾਂ ਸਾਹ ਹੋਰ ਕਰਾਉਣਾ ਕਹਿੰਦਾ।
ਅੱਛਾ ਕਰਾ ਦਿਓ ਬਾਈ, ਕਰਾ ਦਿਓ। ਬਾਕੀ ਬਾਈ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਆਪਣਾ, ਤੁਹਾਡੇ ਸਪੋਰਟ ਨਾਲ ਹੀ ਕੰਮ ਚੱਲਦਾ ਆਪਣਾ ਵੀ। ਆਪਾਂ ਵੀ ਸ਼ੌਂਕ ਨਾਲ ਚਲੋ ਮਾੜੀ ਮੋਟੀ ਵੀਡੀਓ ਵੀਡੀਓ ਪਾ ਲਈਦੀ ਆ ਨਾ। ਬਾਕੀ ਆਹ ਦੇਖੋ ਬਾਈ ਸ਼ੌਂਕ ਨੂੰ, ਇਹ ਸ਼ੌਂਕ ਨੂੰ ਆ ਬਾਈ ਇਹ। ਇਹ ਆਹ ਦੇਖੋ ਬਾਈ ਨੀਲਾ ਨੀਲਾ ਡੱਬਾ ਜਿਹਨੂੰ ਕਹਿੰਦੇ ਆ ਨਾ, ਚਿੱਟੀਆਂ ਕੰਨੀਆਂ ਇਹਦੀਆਂ ਵਿੱਚ ਸ਼ਾਖਾ। ਆਹ ਦੇਖੋ ਤੁਸੀਂ ਆਹ ਚੀਜ਼ਾਂ ਦੇਖੋ ਬਾਈ, ਵਧੀਆ ਬਹੁਤ ਸੋਹਣਾ, ਚਿੱਟੀਆਂ ਚਿੱਟੇ ਟੂਸੇ ਐਨ ਹਨਾ। ਹਾਂ ਬਾਈ ਇਹੋ ਜਿਹੀ ਮੰਗਦਾ ਤਾ ਉਹ। ਚਲੋ ਕੋਈ ਨਹੀਂ ਬਾਈ, ਜਦ ਬੱਚੇ ਬਣ ਗਏ ਤੇਰੇ ਵਾਸਤੇ ਜ਼ਰੂਰ ਰੱਖਾਂਗੇ ਆਪਾਂ, ਵੀਡੀਓ ਦੇਖਣੀ ਉਹਨੇ ਭਰਾ ਨੇ ਆਪਣੀ ਹਨਾ, ਤਾਂ ਕਰਕੇ। ਚਲੋ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਬਾਈ ਦੱਬ ਕੇ ਹਨਾ। ਬਾਕੀ ਮਿਲਾਂਗੇ ਆਪਾਂ ਬਾਜੀ 'ਚ ਬਹੁਤ ਜਲਦੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ। ਬਿੰਦੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ।
ਠੀਕ ਹੈ ਜੀ, ਠੀਕ ਆ।
ਹੁਣ ਕਹਿੰਦੇ ਜਾਂ ਫੜਾਈ ਫੋਨ।